ਬਾਈ ਨੂੰ 3 ਦਿਨ ਹੋ ਗਏ ਜਾ ਸੰਦ ਧੋਈ ਜਾਂਦੇ ਨੂੰ। ਕਣਕ ਬੀਜ ਕੇ ਪੂਰੇ ਸ਼ੌਂਕ ਨਾਲ ਸੰਦਾਂ ਨੂੰ ਸਾਂਭ ਕੇ ਰੱਖਦਾ ਬਾਈ। ਸ਼ੌਂਕ ਦਾ ਕੋਈ ਮੁੱਲ ਨਹੀਂ। 3 ਦਿਨ ਹੋ ਗਏ ਅੱਜ ਫੁੱਲ ਰੇਸ ਤੇ ਟਰੈਕਟਰ ਚੱਲਦੇ ਨੂੰ, ਕੋਈ ਤੇਲ ਤੂਲ ਦੀ ਪਰਵਾਹ ਨਹੀਂ ਇਹਨੂੰ। ਪੂਰੇ ਸ਼ੌਂਕ ਨਾਲ ਸੰਦ ਧੋ ਕੇ ਰੱਖਦਾ ਇਹ। ਸਾਰੇ ਸੰਦਾਂ ਚਮਕਾ ਕੇ ਖੜਾ ਦਿੰਦਾ। ਕਿੰਨਾ ਮਰਜ਼ੀ ਟਾਈਮ ਲੱਗ ਜਾਵੇ, ਚਾਹੇ 4 ਦਿਨ 5 ਦਿਨ ਲੱਗ ਜਾਣ। ਬਾਈ, ਠੰਡੀ ਹਵਾ ਚੱਲਦੀ, ਤੈਨੂੰ ਠੰਡ ਨਹੀਂ ਲੱਗਦੀ?
ਨਾ ਨਾ, ਠੰਡ ਕਿਉਂ ਲੱਗੂ ਯਾਰ? ਠੰਡ ਜਦੋਂ ਆਇਆ, ਜਦੋਂ ਆਪਾਂ ਕੰਮ ਨਿਬੜਿਆ, ਧੋਣੇ ਚਾਹੀਦੇ ਨੇ ਯਾਰ। ਸਾਰਾ ਕੰਮ ਲੈ ਗਏ ਨੇ ਤੋਂ ਆਪਾਂ ਜੇ ਬਸ ਸੁੱਟਾਂਗੇ ਇਹਨਾਂ ਨੂੰ ਆਈਂ, ਇਹ ਸੰਦ ਖਰਾਬ ਹੋ ਜਾਣਗੇ। ਨਹੀਂ, ਕਦਰ ਨਹੀਂ ਹੁੰਦੀ ਫਿਰ, ਇਹ ਕਦਰ ਨਹੀਂ ਹੁੰਦੀ।
ਬਾਈ, ਸ਼ੌਂਕ ਦਾ ਕੋਈ ਮੁੱਲ ਨਹੀਂ। ਬਾਈ ਹੁਣ 911 ਹੱਕ ਲਿਆ, 8-9 ਲੱਖ ਰੁਪਇਆ ਲਾ ਕੇ ਤਿਆਰ ਕਰਾਇਆ। ਕੱਲਾ ਕੱਲਾ ਸੰਦ ਪੂਰੇ ਸ਼ੌਂਕ ਨਾਲ ਧੋ ਕੇ ਖੜਾਉਂਦਾ। ਇੱਕ ਉਹ ਮਿੰਨੀ ਜ਼ਿਮੀਦਾਰ ਖੜਾ। ਬਾਈ ਸਾਰੇ ਸੰਦ ਆਪ ਹੀ ਧੋਂਦਾ ਸ਼ੌਂਕ ਨਾਲ, ਕਿਸੇ ਦਾ ਆਸਰਾ ਨਹੀਂ ਤੱਕਦਾ। ਆਹ ਦੇਖ, ਪਿੱਛੇ ਵੀ ਲਿਖਿਆ ਹੋਇਆ ਪੂਰੇ ਸ਼ੌਂਕ ਨਾਲ। ਚਾਰ ਪੂਰੇ ਮਹਿੰਗਾ ਟਰੈਕਟਰ ਤਿਆਰ ਕਰਾਇਆ ਹੋਇਆ ਬਾਈ, ਪੂਰੀ ਰੀਝ ਨਾਲ, ਪੂਰੇ ਮਹਿੰਗੇ ਟਾਇਰ ਟੂਰ ਪਵਾ ਕੇ ਸਾਰੇ। ਕੱਚ ਛੱਡੀ ਨਹੀਂ ਬਾਈ ਨੇ ਕਿਸੇ ਪਾਸੋਂ। ਮੂਹਰੇ ਵੀ ਦੇਖ ਲਿਖਿਆ ਹੋਇਆ ਯਾਰ, ਪੂਰਾ ਤਕੜਾ। ਪੂਰੀ ਸਿਰਾ ਗੱਲਬਾਤ ਹੈ ਬਾਈ। ਪੂਰਾ ਮਹਿੰਗਾ ਡੈਕ ਲਵਾਇਆ ਹੋਇਆ ਹੈ, ਜੱਗੇ ਦਾ ਡੈਕ। ਪੂਰੀ ਸਿਰਾ ਗੱਲਬਾਤ ਹੈ ਬਾਈ। ਘਰੇ ਖੜਾ ਵੀ ਜੱਚਦਾ ਹੈ। ਠੰਡ ਬਹੁਤ ਆ ਬਾਈ ਦੇ, ਸਾਰੇ ਆਪ ਹੀ ਧੋਂਦਾ ਸੰਦ, ਨੰਗੇ ਪੈਰੀਂ ਖੜਾ ਹੈ। ਬਾਈ, ਠੰਡ ਨਹੀਂ ਲੱਗਦੀ? ਠੰਡ ਠੁੰਡ ਮੰਨਦਾ ਹੀ ਨਹੀਂ ਬਾਈ, ਕਿਉਂਕਿ ਸੰਦ ਆਪਦੇ ਨੇ, ਸ਼ੌਂਕ ਨਾਲ ਧੋ ਕੇ ਖੜਾਉਣੇ ਨੇ। ਕੋਈ ਕਿਸੇ ਦਾ ਆਸਰਾ ਨਹੀਂ ਤੱਕਿਆ, ਇਕੱਲਾ ਹੀ ਧੋਂਦਾ। ਇੱਧਰ ਨਾਲ ਐਸਰ ਵਿਚਾਰਾ ਪੂਰਾ ਸਾਥ ਦੇ ਰਿਹਾ ਇਹਦਾ। ਰੰਗ ਪੂਰਾ ਘੈਂਟ ਆ, ਪੂਰਾ ਮਹਿੰਗਾ ਰੰਗ ਹੈ। ਪੂਰੇ ਮਹਿੰਗੇ ਟਾਇਰ ਟੂਰ, ਰਿਮ ਰੁਮ ਪੂਰੇ ਫੁੱਲ ਮਹਿੰਗੇ ਨੇ।
ਹੋਰ ਵਧੀਆ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ, ਤਾਂ ਕਿ ਤੁਹਾਡੇ ਤੱਕ ਹਰ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਧੰਨਵਾਦ ਜੀ।